ਅੱਜ ਦੇ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਰਦਾਰ ਸਵਾਦ ਕਰਦਾ ਹੈ। ਦੇਖੋ ਅਜੇ ਮਾਮਲੇ ਦਾ ਤਾਂ ਪਤਾ ਨਹੀਂ ਲੱਗਿਆ ਦੋ ਗਰੁੱਪਾਂ ਦੇ ਵਿੱਚ ਆਹਮੋ ਸਾਹਮਣੇ ਫੇਰਿੰਗ ਹੋਈ ਆ ਮੇਨ ਰੋਡ ਕੋਟਪੂਰਾ ਰੋਡ ਆ। ਜਿੱਥੇ ਤੱਕ ਪਤਾ ਲੱਗਿਆ ਕਿ ਇੱਕ ਗੱਡੀ ਦੇ ਉੱਪਰ ਕੋਈ 15-20 ਜਣਿਆਂ ਵੱਲੋਂ ਹਮਲਾ ਕੀਤਾ ਗਿਆ ਫੇਰਿੰਗ ਵੀ ਆਹਮੋ ਸਾਹਮਣੇ ਹੋਈ ਆ ਤੇ ਪੁਲਿਸ ਜਿਹੜੀ ਉਹ ਮੌਕੇ ਤੇ ਪਹੁੰਚੀ ਸੀ ਪਰ ਸਥਿਤੀ ਨੂੰ ਦੇਖਦੇ ਹੋਏ ਹਲਾਅ ਤਾਂ ਜਿਹੜੇ ਜਿਸ ਤਰੀਕੇ ਨਾਲ ਇੱਥੇ ਰੋਡ ਦੇ ਉੱਪਰ ਰਾਸ਼ ਰਹਿੰਦਾ ਹਮੇਸ਼ਾ ਇੱਕੋ ਸਿੰਗਲ ਰੋਡ ਆ ਜਿਹੜੀ ਪ੍ਰੀਤਕੋਟ ਦੀ ਚੱਲ ਰਹੀ ਆ ਔਰ ਲਗਾਤਾਰੀ ਜਿਹੜਾ ਹੈਗਾ ਉਹ ਪੰਜਾਬ ਦੇ ਪਰ ਫਿਰ ਵੀ ਹਜੇ ਤੱਕ ਜਿਹੜਾ ਹੈਗਾ ਉਹ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਜਿਹੜਾ ਹੈਗਾ ਪੁਲਿਸ ਸਾਡੀ ਤਫ਼ਤੀਸ਼ ਕਰ ਰਹੀ ਹੈ। ਸੋ ਤੁਹ ਜਿਹੜੇ ਨਿਕਰ ਸਾਹਮਣੇ ਆਈ ਕਿ ਨਹੀਂ ਦੇਖੋ ਹਜੇ ਨਿਕਰ ਕੋਈ ਆਪਸੀ ਕੋਈ ਪੁਰਾਣੀ ਇਹਨਾਂ ਦੀ ਕੋਈ ਹੋ ਸਕਦੀ ਹੈ ਕੋਈ ਹੋਵੇ ਤਾਂ ਹਜੇ ਕੋਈ ਗੱਲ ਕਲੀਅਰ ਹੋ ਕੇ ਸਾਹਮਣੇ ਨਹੀਂ ਆਏਗੀ। ਸਾਨੂੰ ਵੀ ਜਸ ਜਦੋਂ ਪਤਾ ਲੱਗਿਆ ਤੇ ਅਸੀਂ ਆ ਕੇ ਜਦੋਂ ਮੌਕੇ ਤੇ ਦੇਖਿਆ ਇੱਥੇ ਜਿਹੜਾ ਹੈਗਾ ਦੋ ਤਿੰਨ ਗੱਡੀਆਂ ਜਿਹੜੀਆਂ ਉਹ ਡੈਮੇਜ ਹੋਈਆਂ ਕੋਈ ਪਾਸੇ ਖੜੀਆਂ ਗੱਡੀਆਂ ਦੇ ਵੀ ਤੇ ਜਿਹੜੀਆਂ ਉਹ ਫਾਇਰ ਲੱਗਿਆ ਉਹ ਗੱਡੀਆਂ ਦੇ ਉੱਪਰ ਲੱਗੇ ਕਿਸੇ ਉਹ ਰਾਗੀਰ ਦੇ ਉੱਤੇ ਵੀ ਲੱਗ ਸਕਦੇ ਸੀ ਜਿਹੜੀ ਸਟੇਪ ਨਹੀਂ ਗਈ ਇਹ ਇਹ ਮਤਲਬ ਗੱਡੀ ਆਪੇ ਚਲਾ ਰਹੀ ਸੀ ਤੇ ਕਹਿੰਦੇ ਵੀ ਮੁੰਡਾ ਆਪ ਕੋਈ ਚਲਾ ਰਿਆ ਸੀਗਾ ਇਕੱਲਾ ਹੀ ਸੀ ਸ਼ਾਇਦ ਤੇ ਉਸ ਦੇ ਉੱਪਰ ਕੋਈ 15 20 ਜਾਣੇ ਕੋਈ ਅਟੈਕ ਹੋਇਆ ਕੋਈ ਬਾਕੀ ਜਿਹੜੀ ਆ ਪੁਲਿਸ ਆ ਜਿਹੜੀ ਉਹ ਆਪਦੀ ਤਫ਼ਤੀਸ਼ ਕਰਦੀ ਪਈ ਆ ਉਹ ਆਉਣ ਵਾਲੇ ਸਮੇਂ ਤੇ ਸਾਹਮਣੇ ਉਹ ਜਿਹੜੇ ਮੁੰਡਾ ਇਸ ਗੱਡੀ ਵਾਲਾ ਸੀ ਉਹਦੇ ਕੋਈ ਇੰਜਣ ਹੈਗਾ ਉਹ ਹਸਪੀਟਲ ਲੈ ਕੇ ਗਏ ਵੇ ਉਹਨੂੰ ਤੇ ਬਾਕੀ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਮਗਰ ਗਿਆ ਉਹ ਇਹਦੇ ਵਿੱਚ ਕੋਈ ਪੁਰਾਣੀ ਇਹਨਾਂ ਦੀ ਕੋਈ ਦੋ ਪਾਰਟੀਆਂ ਰੰਚ ਸੀ ਇੱਕ ਦਾ ਸਾਡੇ ਕੇ ਸੰਗਮ ਮੋਟਰ ਵਾਲੇ ਉਹਨਾਂ ਦੇ ਓਨਰ ਨੇ ਤੇ ਇੱਕ ਕੋਈ ਲੜਕਾ ਹੈਗਾ ਗੁਰਲੀਨ ਹਰਿੰਦਰਾ ਨਗਰ ਦਾ ਰਹਿਣ ਵਾਲਾ ਇਹਨਾਂ ਦਾ ਕੋਈ ਪੁਰਾਣਾ ਪਿਛਲੇ ਟਾਈਮ ਤੋਂ ਕਾਫੀ ਟਾਈਮ ਤੋਂ ਕੋਈ ਟਕਰਾਅ ਚੱਲ ਰਿਹਾ ਅੱਜ ਉਹਨੂੰ ਇਹ ਲੈ ਕੇ ਦੋਨੋਂ ਪਾਰਟੀਆਂ ਜਿਹੜੀਆਂ ਆਪਸ ਵਿੱਚ ਲੜੀਆਂ ਤੇ ਇਹਦੇ ਵਿੱਚ ਇਹਨਾਂ ਨੇ ਇਹ ਦੂਜੇ ਇੱਕ ਪਾਰਟੀ ਨੇ ਇੱਕ ਪੈਰ ਵੀ ਕੀਤਾ ਤੇ ਸਾਨੂੰ ਪਤਾ ਲੱਗਾ ਵੀ ਐਡਮਿਟ ਵੀ ਹੋਇਆ ਤੇ ਅਸੀਂ ਜਿਹੜੀ ਹੁਣ ਜਲਦੀ ਜਲਦੀ ਇਹਨਾਂ ਨੂੰ ਕਿਸ ਤਰ੍ਹਾਂ ਕਰ ਲਾਂਗੇ ਤੇ ਹੁਣ ਇਹਨਾਂ ਦਾ ਬਿਆਨਾਂ ਜੋੜ ਪਾ ਕੇ ਕਾਰਵਾਈ ਕਰਾਂਗੇ ਕਦੀ ਕਾਫੀ ਬਣੇਗੀ ਕਿ ਕਿੰਨੇ ਖੁਆਰਤ ਦੀ ਜਿਹੜੀ ਕਦੀ ਨਹੀਂ ਅਜੇ ਸਾਡੇ ਕੋਲ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਅਜੇ ਹਾਲਾਤਾਂ ਬਾਰੇ ਜੋ ਵੀ ਇਨਵੈਸਟੀਗੇਸ਼ਨ ਅੱਗੇ ਪਾਰਟ ਆਏਗਾ ਕਿ ਇਹਨਾਂ ਦਾ ਕੌਣ-ਕੌਣ ਆਇਆ ਕੌਣ-ਕੌਣ ਲੜੇ ਨੇ ਜਾਂ ਕੀ ਇਹਨਾਂ ਦਾ ਲੜਾਈ ਦਾ ਰੰਜਸ਼ ਦਾ ਕਾਰਨ ਕੀ ਸੀ ਤੇ ਕਿੰਨੇ ਫਾਇਰਿੰਗ ਕੀਤੀ ਕਿੰਨੇ ਵੈਪਨ ਦੀ ਵਰਤੋਂ ਕੀਤੀ ਉਹ ਅੱਗੇ ਸਾਡੇ ਜਿਹੜਾ ਪਾਰਟ ਰਹੇਗਾ ਤੇ ਜੋ ਹੁਣ ਅਸੀਂ ਪੁਲਿਸ ਜਿੱਦੀ ਆਪਦੀ ਕਾਰਵਾਈ ਚੱਲ ਰਹੀ ਹੈ ਫਾਇਰਿੰਗ ਦਾ ਫਾਇਰ ਰੌਂਡ ਟੈਕਨੀਕਲੀ ਨਹੀਂ ਅੰਦਰ ਸਾਨੂੰ ਤਿੰਨ ਤੋਂ ਚਾਰੋਂ ਦੇ ਜਿਹੜੇ ਮਿਲੇ ਨੇ ਫਾਇਰ ਹੋ ਰਹੇ ਨੇ ਦੇ ਗੱਸਪੀ ਹੈ ਕਿ ਚੰਪਦਾ ਲੱਗਾ ਵੀ ਇੱਕ ਕੋਈ ਇਹਨਾਂ ਦਾ ਅਸਲਾਜ ਦਾਗਲ ਹੈ ਤੇ ਅਜੇ ਸਾਨੂੰ ਕੋਈ ਕੋਈ ਕਲੀਅਰ ਨਹੀਂ ਅਜੇ ਸਾਨੂੰ ਕਿੰਨੇ ਅਸੀਂ ਉਹ ਪਲਿਸ ਨੂੰ ਲਾਉਣੇ ਹੀ ਮੌਕੇ ਤੇ ਪਹੁੰਚੇ ਜਿਹੜੇ ਹੁਣ ਜਿਹੜੇ ਇਹਨਾਂ ਦੇ ਵਿੱਚ ਦੋਨਾਂ ਪਾਰਟੀਆਂ ਦੇ ਤਿਆਰ ਬੱਤੇ ਕਿ ਜਿਹਨਾਂ ਨਾਲ ਬੱਤੇ ਕਿ ਉਹਨੇ ਜਲਦੀ ਜਲਦੀ ਗਿਰਤਾ ਕਰਦੇ ਆ ਅਜੇ ਸਾਨੂੰ ਕੋਈ ਕਿਸੇ ਵੱਲੋਂ ਕੋਈ ਸਟੇਟਮੈਂਟ ਨਹੀਂ ਆਈ ਪਰ ਜੋ ਕਿਸੇ ਗੈਂਗ ਨਾਲ ਰਿਲੇਟਡ ਹੋ ਸਕਦੇ ਆ ਨਹੀਂ ਇਹ ਇਹ ਨਹੀਂ ਗੈਂਗ ਨਾਲ ਨਹੀਂਗਾ ਇਹਨਾਂ ਦੀ ਆਪਸ ਵਿੱਚ ਕੋਈ ਪਰਸਨਲ ਰੈਂਚ ਚੱਲ ਰਹੀ ਹੈ ਉਸ ਵਾਂਗ